ਸਤਿ ਸ੍ਰੀ ਅਕਾਲ ਜੀ। ਕੁਛ ਕੁ ਲੋਕ ਜਿਹੜੇ ਸਮਾਜ ਤੇ ਕਹਿੰਦੇ ਹੁੰਦੇ ਆ ਕਲੰਕ ਨੇ, ਉਹਨਾਂ ਬਾਰੇ ਗੱਲ ਕਰਨੀ ਹੈ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਕਿ ਉਹਨਾਂ ਲੋਕਾਂ ਨੂੰ ਕੁਛ ਸ਼ਰਮ ਆ ਜੇ। ਉਹ ਜਿਹੜੇ ਨੈੱਟ ਉੱਤੇ ਰੋਜ਼ ਗੰਦ ਪਾਉਂਦੇ ਐ, ਚਾਰ ਛਿੱਲਣਾਂ ਲਈ ਤੀਵੀਆਂ ਦਿਖਾਉਂਦੇ ਐ। ਜਿਹੜੇ ਨੈੱਟ ਉੱਤੇ ਰੋਜ਼ ਗੰਦ ਪਾਉਂਦੇ ਐ, ਚਾਰ ਛਿੱਲਣਾਂ ਲਈ ਤੀਵੀਆਂ ਦਿਖਾਉਂਦੇ ਐ। ਲੱਕ ਕੰਜਰੀਆਂ ਵਾਂਗ ਜੋ ਹਿਲਾਉਂਦੇ ਐ, ਉਹਨਾਂ ਦਾ ਸਵਾਰ ਕੇ ਜਲੂਸ ਕੱਢੀਏ ਜੀ ਲਿਆ ਕੇ ਵਿੱਚ ਸੱਥ ਦੇ। ਉਹ ਥੱਲੇ ਆਲੇ ਪਾਸੇ ਬਾਈ ਗੋਲੀ ਚਾਹੀਦੀ, ਐਸੇ ਬੰਦੇ ਖੱਚਦੇ। ਉਹ ਪੁੜਪੜੀ ਵਿੱਚ ਸਿੱਧੀ ਗੋਲੀ ਚਾਹੀਦੀ, ਐਸੇ ਬੰਦੇ ਖੱਚਦੇ। ਉਹ ਥੱਲੇ ਆਲੇ ਪਾਸੇ ਬਾਈ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਪੱਗ ਨੂੰ ਵਟਾ ਕੇ ਦਾਗ ਲਾਉਂਦੇ ਐ, ਅੱਖ ਯਾਰ ਦੀ ਭੈਣ ਤੇ ਟਿਕਾਉਂਦੇ ਐ। ਜਿਹੜੇ ਪੱਗ ਨੂੰ ਵਟਾ ਕੇ ਦਾਗ ਲਾਉਂਦੇ ਐ, ਅੱਖ ਯਾਰ ਦੀ ਵੀ ਭੈਣ ਤੇ ਟਿਕਾਉਂਦੇ ਐ। ਮੇਰੇ ਸਾਲੇ ਕਦੋਂ ਬੰਦਿਆਂ 'ਚ ਆਉਂਦੇ ਐ? ਚੌਂਕ ਵਿੱਚ ਲਿਆ ਕੇ ਉਹਨੂੰ ਪੁੱਠਾ ਟੰਗ ਦਈਏ, ਜਿਹੜਾ ਹੱਦਾਂ ਟੱਪ ਜੇ। ਉਹ ਥੱਲੇ ਆਲੇ ਪਾਸੇ ਬਾਈ ਗੋਲੀ ਚਾਹੀਦੀ ਐ, ਐਸੇ ਬੰਦੇ ਖੱਚਦੇ ਆ। ਉਹ ਥੱਲੇ ਆਲੇ ਪਾਸੇ ਬਾਈ ਗੋਲੀ ਚਾਹੀਦੀ ਐ, ਐਸੇ ਬੰਦੇ ਖੱਚਦੇ ਆ। ਉਹ ਪੁੜਪੜੀ ਵਿੱਚ ਸਿੱਧੀ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਉਹ ਗੱਲਾਂ ਫੋਨ ਉੱਤੇ ਮਿੱਠੀਆਂ ਜੋ ਮਾਰ ਗਏ, ਸਾਨੂੰ ਗੱਲਾਂ ਵਿੱਚ ਲਾ ਕੇ ਜਿਹੜੇ ਚਾਰ ਗਏ। ਗੱਲਾਂ ਫੋਨ ਤੇ ਜੋ ਮਿੱਠੀਆਂ ਨੇ ਮਾਰ ਗਏ, ਸਾਨੂੰ ਗੱਲਾਂ ਵਿੱਚ ਲਾ ਕੇ ਜਿਹੜੇ ਚਾਰ ਗਏ। ਗਾਣੇ ਚੋਰੀ ਕਰ ਗਾ ਤੇ ਤੇਰੇ ਯਾਰ ਦੇ, ਓਏ ਉਹਨਾਂ ਦੀ ਵੀ ਚੱਜ ਨਾਲ ਮੰਜੀ ਠੋਕਣੀ, ਮੈਂ ਕਿੱਥੇ ਜਾਣੇ ਬਚ ਕੇ। ਓ ਥੱਲੇ ਆਲੇ ਪਾਸੇ ਬਾਈ ਗੋਲੀ ਚਾਹੀਦੀ, ਐਸੇ ਬੰਦੇ ਖੱਚਦੇ। ਓ ਪੁੜਪੜੀ ਵਿੱਚ ਸਿੱਧੀ ਗੋਲੀ ਚਾਹੀਦੀ, ਐਸੇ ਬੰਦੇ ਖੱਚਦੇ। ਓ ਗੁਪਤ ਜਗ੍ਹਾ ਤੇ ਬਾਈ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਚੱਕੂ ਗਾਣਿਆਂ ਚ ਪਰਦਾ ਮੈਂ ਸਭ ਦਾ, ਜੱਟ ਕਦੇ ਨੀ ਦਵਾਇਆ ਬੀਬਾ ਦਬਦਾ। ਚੱਕੂ ਗਾਣਿਆਂ ਚ ਪਰਦਾ ਮੈਂ ਸਭ ਦਾ, ਜੱਟ ਕਿਸੇ ਦਾ ਦਵਾਇਆ ਨਹੀਂ ਉਹ ਦਬਦਾ। Kala Mann ਦੇਖ ਡਾਂਗ ਵਾਂਗੂ ਵੱਜਦਾ। ਓ ਮਾਨ ਦੀ ਕਲਮ ਆਊ ਧੂੜਾਂ ਪੱਟਦੀ, ਜੋ ਪਹਿਰਾ ਦਿੰਦੀ ਸੱਚ ਦੇ। ਥੱਲੇ ਆਲੇ ਪਾਸੇ ਬਾਈ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਓ ਪੁੜਪੜੀ ਵਿੱਚ ਬਾਈ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਓ ਪੁੜਪੜੀ ਵਿੱਚ ਬਾਈ ਗੋਲੀ ਮਾਰੀਏ, ਐਸੇ ਬੰਦੇ ਖੱਚਦੇ। ਸੋ ਸਤਿ ਸ੍ਰੀ ਅਕਾਲ ਜੀ। ਇਹ ਸੀ ਲੋਕ ਤੱਥ, ਇਹੋ ਜਿਹੇ ਬੰਦਿਆਂ ਦੇ ਗੋਲੀ ਮਾਰੀਏ, ਜਿਹੜਾ ਮਤਲਬ ਝੂਠੇ ਲੋਕ ਨੇ, ਇਹ ਉਹਨਾਂ ਤੇ ਗੱਲ ਹੈ। ਬਾਕੀ ਮੈਂ ਸਾਰਾ ਗਾਣੇ ਤੁਸੀਂ ਸੁਣ ਹੀ ਲਿਆ। ਸ਼ੇਅਰ ਕਰਿਓ, ਜਿਹੜੇ ਭਰਾ YouTube ਤੇ ਦੇਖ ਰਹੇ ਆ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ Facebook ਤੇ ਦੇਖ ਰਹੇ ਆ ਬਾਈ ਫੋਲੋ ਕਰ ਲਿਓ। ਵਧੀਆ ਗਾਣੇ ਸੁਣਨ ਲਈ ਫੇਰ ਹਾਜ਼ਰ ਹੋਵਾਂਗੇ। ਰੱਬ ਰਾਖਾ, ਸਤਿ ਸ਼੍ਰੀ ਅਕਾਲ।